ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਦੀਕ ਨੇ ਜਾਣਾ ਸੀ ਕੰਮ ਤੇ, ਤੇ ਪਰਨਾ ਧੋ ਕੇ ਦਿੱਤਾ। ਤੇ ਰਾਤ ਬਾਹਲਾ ਭਿੱਜ ਗਏ ਸੀ ਮੀਂਹ 'ਚ ਇਹ। ਮੀਂਹ ਜ਼ਿਆਦੇ ਆ ਗਿਆ ਸੀਗਾ। ਇਹ ਜਾਂਦੇ ਮਾਨਸਾ ਕੰਮ ਤੇ।
ਠੀਕ ਹੈ।
ਹਾਂ, ਸਰਦੂਲਗੜ੍ਹੋਂ।
ਅੱਛਾ, ਅੱਛਾ।
ਮਾਨਸਾ ਜਾਂਦੇ ਕੰਮ ਤੇ।
ਕੀ ਕਰਦੇ ਆ?
ਇਹ ਪੱਥਰ ਲਾਉਂਦੇ ਆ।
ਅੱਛਾ, ਉੱਥੇ।
ਪੱਥਰ ਦਾ ਕੰਮ ਕਰਦੇ।
ਠੀਕ ਹੈ।
ਤੇ ਮੈਂ ਹੁਣ ਲੀੜੇ ਧੋ ਕੇ ਜਾਊਂਗੀ ਕੰਮ ਤੇ।
ਕੰਮ ਕਰਨ ਜਾਵੇਂਗੀ?
ਹਾਂ, ਲੀੜੇ ਧੋ ਕੇ ਬਸ ਰੋਟੀ ਆ ਕੇ ਪਕਾਊਂਗੀ।
ਅੱਛਾ, ਅੱਛਾ।
ਤੇ ਲੀੜੇ ਧੋ ਕੇ ਕੰਮ ਤੇ ਜਾਊਂਗੀ।
ਬਾਈ ਬਣ ਕੇ ਨਾ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਦੱਬ ਕੇ ਕਰਿਆ ਕਰੋ। ਥੋੜ੍ਹਾ ਜਿਹਾ ਸਾਡਾ ਗਰੀਬਾਂ ਦਾ ਟਾਈਮ ਘੱਟ ਆ, ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ, ਦੱਬ ਕੇ ਸ਼ੇਅਰ, ਲਾਈਕ ਕਮੈਂਟ ਕਰਿਆ ਕਰੋ ਬਾਈ ਬਣ ਕੇ ਯਾਰ।
ਤੇ ਕਮੈਂਟ ਕਰਿਆ ਕਰੋ।
ਇਹਦੇ ਕੁੱਤੇ ਬਿੱਲੇ ਤਾਂ ਇੱਕ ਤਾਂ ਬੈਠੀ ਆ ਅੰਦਰ। ਤੇ ਤੁਹਾਨੂੰ ਵਧੀਆ ਵਧੀਆ ਬਲੌਗ ਦਿਖਾਵਾਂਗੇ ਹੁਣ ਤਾਂ ਜਾ ਕੇ। ਹੁਣ ਇੱਧਰ ਜਾਊਗੀ ਇਹ ਨੈਣਾ ਦੇਵੀ ਬਣੀ ਵਿਚਾਰੀ, ਬਾਣੀਏ ਲੈ ਕੇ ਜਾਣਗੇ ਇਹਨੂੰ, ਉੱਥੇ ਬਣਾਵਾਂਗੇ ਇਹਦੀ ਵੀਡੀਓ, ਬਾਣੀਏ ਦੇਣਗੇ ਕਿਰਾਇਆ। ਤੇ ਉੱਥੇ ਬਣਾ ਬਣਾ ਕੇ ਤੁਹਾਨੂੰ ਵਧੀਆ ਬਲੌਗ ਦਿਖਾਵਾਂਗੇ ਬਾਈ। ਤੇ ਭਰਾ ਬਣ ਕੇ ਟਾਈਮ ਨਹੀਂ ਹੁੰਦਾ ਵੀਡੀਓ ਦਾ, ਤਾਂਹੀਓ ਸਾਡੇ ਨਾ ਉਹ ਹੋਣ ਲੱਗ ਜਾਂਦਾ। ਬਾਈ ਬਣ ਕੇ ਦੇਖਿਆ ਕਰੋ
ਵਿਆਹ ਗਾ ਤੇ ਵਿਆਹ 'ਚ ਬਣਾ ਬਣਾ ਵਧੀਆ ਭੇਜਾਂਗੇ ਤੁਹਾਨੂੰ।
ਅੱਛਾ, ਅੱਛਾ।
13 ਤਰੀਕ ਦਾ ਵਿਆਹ ਸਾਡੇ।
ਤੇਰੀ ਨਣਦ ਦਾ ਵਿਆਹ ਹੈ ਨਾ?
ਹਾਂ।
ਠੀਕ ਹੈ, ਇਹਦੀ ਨਣਦ ਦਾ।
ਭੇਜਿਆ ਕਰਾਂਗੇ।
ਠੀਕ ਹੈ ਰਾਜੂ। ਤੇਰੀਆਂ ਨਣਦਾਂ ਹਜੇ ਬੈਠੀਆਂ?
ਚਾਚੇ ਦੀਆਂ ਕੁੜੀਆਂ।
ਅੱਛਾ, ਠੀਕ ਹੈ।
ਵਧੀਆ ਭੇਜਾਂਗੇ।
ਠੀਕ ਹੈ, ਵਿਆਹ 'ਚ। ਅੱਛਾ। ਲੈ ਬਾਈ ਯਾਰ, ਕਰੋ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ। ਧੰਨਵਾਦ ਤੁਹਾਡਾ, ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ। ਤੇ ਰਾਜੂ ਲੱਗ ਗਈ ਤੜਕੇ ਅੱਜ ਸੁਨੇਹਾ ਲੀੜੇ ਧੋਣ।
ਬਸ ਮੂਡ ਬਣ ਗਿਆ ਉਹਦੀ ਧੋ ਤੇ।
ਅੱਛਾ, ਪਰਨਾ ਧੋਣਾ ਹੈ ਨਾ?
ਪਰਨਾ ਧੋਣਾ ਤੇ ਮੈਂ ਚੱਲ ਨਾਲ ਹੀ।
ਅੱਛਾ।
ਲੀੜੇ ਧੋ ਦਿੰਨੇ ਆ।
ਅੱਛਾ। ਲੈ ਕਰੋ ਭਰਾ ਬਣ ਕੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ।
ਲੀੜੇ ਪਏ ਸੀ ਧੋਣ ਵਾਲੇ, ਮੈਂ ਧੋ ਜਾਂ।
ਅੱਛਾ।
ਫਿਰ ਮੈਂ ਕੰਮ ਤੇ ਜਾਊਂਗੀ। ਦੋ ਸੂਟ ਸੀਗੇ।
ਮਸ਼ੀਨ ਹੈ ਨਹੀਂ ਤੇਰੇ ਕੋਲ, ਹੈ ਨਾ?
ਮਸ਼ੀਨ ਤਾਂ ਨਹੀਂ ਹੈਗੀ ਸਾਡੇ ਕੋਲ।
ਗਰੀਬਾਂ ਦੀਆਂ ਤਾਂ ਹੱਥੀਂ ਮਸ਼ੀਨਾਂ ਹਨਾ।
ਹੋਰ।
ਸਾਰਾ ਹੱਥੀਂ ਕੰਮ ਕਰਦੀ ਆ। ਰੋਟੀ ਰੂਟੀ ਵੀ ਤੂੰ ਤਾਂ ਸਿਲੰਡਰ ਤੇ ਨਹੀਂ ਲਾਉਂਦੀ, ਚੁੱਲ੍ਹੇ ਤੇ ਲਾਉਣੀ।
ਹੈ ਹੀ ਨਹੀਂ, ਚੁੱਲ੍ਹੇ ਤੇ ਲਾਉਣੀ।
ਅੱਛਾ, ਠੀਕ ਹੈ। ਬਾਈ ਬਣ ਕੇ ਯਾਰ ਕਰਿਆ ਕਰੋ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ। ਬੁੜਾ ਕਰੀ ਜਾਂਦਾ ਚਾਹ ਤੱਤੀ।
ਚਾਹ ਪੀ ਕੇ ਤੁਸੀਂ ਵੀ ਬਸ ਕੰਮ ਤੇ ਜਾਓਗੇ।
ਠੀਕ ਹੈ, ਬੁੜਾ ਕਰੀ ਜਾਂਦਾ ਚਾਹ ਤੱਤੀ ਬਈ। ਉਹ ਮਿਸਤਰੀ ਸਾਹਿਬ ਬੈਠੇ ਆ ਇੱਕ ਕੁਲਣੀ ਤੇ ਚੜ੍ਹੇ, ਤੇ ਬੁੜਾ ਭਰ ਕੇ ਵਗ ਗਿਆ ਟੈਂਕੀ। ਠੀਕ ਆ ਬਾਈ, thank you ਭਰਾਵੋ, ਧੰਨਵਾਦ।